ਰੋਟੀਆਂ ਬਣਾ ਕੇ ਲਿਆਈ ਜਾਂਦੇ ਆ। ਆਹ ਵੇਖ ਲੈ, ਆਪਣੀ ਰੋਟੀਆਂ ਤਾਂ ਘਰੋਂ ਬਣ ਕੇ ਆਈਆਂ, ਆਪਾਂ ਨਹੀਂ ਏਦਾਂ। ਧਿਆਨ ਨਾਲ, ਧਿਆਨ ਨਾਲ, ਵੀਡੀਓ ਵੀ ਨਾਲ ਬਣਦੀ ਪਈ ਹੈ।
ਪੁੱਤਰ, ਆਪਣੇ ਸਿਰੇ ਤੇ ਘਰ ਹੈ, ਛੱਪੜੀਆਂ ਸਿਰੇ ਤੇ, ਉਹ ਵਿੱਚ ਪਾਣੀ ਦੇ, ਤੇ ਮੈਥੋਂ ਤਾਂ ਲੰਘਿਆ ਨਹੀਂ ਜਾਂਦਾ।
ਆਪਾਂ ਇੱਕ ਮਿੰਟ ਰੁਕ ਜਾਓ, ਆਪਾਂ ਜਦੋਂ ਨਾਲ ਦੀ ਨਾਲ ਇੱਥੇ ਬੇੜੀ ਲੈ ਕੇ ਚੱਲਾਂਗੇ, ਫਿਰ ਇਹਨੂੰ ਉੱਤਰ ਲੈਣ ਦਿਓ ਸੰਗਤਾਂ, ਫਿਰ ਆਪਾਂ ਚੱਲਦੇ ਹਾਂ। ਪਾਣੀ ਪੂਣੀ ਪੀ ਕੇ। ਤੁਸੀਂ ਭਾਬੀ ਚਾਹ ਬਣਾਓ।
ਮੈਂ ਚਾਹ ਬਣਾ।
ਅੱਗੇ ਵੀ ਆਇਆ ਰਹੇ। ਕਿੱਥੇ ਕੁ ਜਾ ਕੇ ਆਉਣਾ? ਤੇ ਜਦ ਮੋਟਰਸਾਈਕਲ ਲੈ ਕੇ ਜਾਂਦਾ ਪਿਆ ਸੀ।
ਮੈਂ ਫਸਟ ਟਾਈਮ ਆਪਣੀ ਜ਼ਿੰਦਗੀ 'ਚ ਏਦਾਂ ਹੱਥ ਨਾਲ ਲਾਈ ਹੋਣੀ ਆ।
ਮੈਡਮ ਬੈਠ ਜਾਓ, ਹਵਾ ਲੈਣੀ, ਪੱਖਾ ਚਾਲੂ ਕਰ ਦਿੰਦੇ।
ਨਹੀਂ, ਉਹ ਰੋਟੀਆਂ ਰੱਖੀਆਂ ਸੀਗੀਆਂ, ਮੈਂ ਕਿਹਾ ਨਹੀਂ, ਨਹੀਂ, ਬੰਦ ਕਰ ਦਿਓ ਸੀ।
ਨਹੀਂ, ਨਹੀਂ, ਵੈਸੇ ਹੁਣ ਕਾਹਲੇ ਬਾਹਲੇ ਪਏ ਆ ਨਾ, ਬਾਹਲੇ ਕਾਹਲੇ ਪੈ ਗਏ ਜਦੋਂ ਹੁਣ ਸਾਰੇ ਜਾਣ ਲੱਗੇ। ਹੈਗਾ। ਦੇਖੋ ਜੀ, ਇਹ ਬੇਸਹਾਰਾ ਔਰਤ ਹੈ, ਇਹਦੇ ਘਰ ਦੇ ਨੂੰ ਘੱਟ ਦਿਸਦਾ ਨਜ਼ਰ ਚੋਂ, ਤੇ ਇਹ ਬੇਸਹਾਰਾ ਬਿਲਕੁਲ। ਇਹ ਆ ਅੱਗੇ ਇਹਨਾਂ ਨੂੰ ਇੱਕ ਦੋ ਘਰਾਂ ਨੇ ਪੈਸੇ ਜੋੜ ਕੇ ਆ ਕਮਰਾ ਪਾ ਕੇ ਦਿੱਤਾ ਸੀ, ਹੁਣ ਫੇਰ ਪਾਣੀ ਆ ਜਾਂਦਾ, ਸਾਰਾ ਸਮਾਨ ਵੇਸਟ ਹੋ ਗਿਆ। ਆਹ ਦੇਖੋ ਜੀ, ਛੱਤ ਕੱਚੀ ਆ, ਬਾਲੇ ਡਿੱਗੇ ਪਏ, ਟੁੱਟਦੇ ਜਾਂਦੇ ਆ, ਦੇਖੋ ਜੀ। ਤੇ ਇਹ ਬੇਸਹਾਰਾ ਥੋੜ੍ਹੀ ਜਿਹੀ ਵਾਟ ਤੁਰਦੀ ਆ ਤਾਂ ਇਹ ਡਿੱਗ ਜਾਂਦੀ ਆ। ਇਹਨਾਂ ਨੂੰ ਪਾਣੀ ਵੀ ਭਰ ਕੇ ਇਹਦਾ ਪਤੀ ਲੈ ਕੇ ਆਉਂਦਾ, ਉਹ ਦਿਨੇ ਦਿਨੇ ਉਹਨੂੰ ਦਿਸਦਾ ਥੋੜ੍ਹੀ ਜਿਹੀ ਵਾਟ, ਜਦੋਂ ਹਨੇਰਾ ਹੋਣ ਲੱਗਦਾ ਉਦੋਂ ਉਹਨੂੰ ਦਿਸਣਾ ਘਟ ਜਾਂਦਾ ਜੀ। ਤੇ ਇਹ ਇਹਨਾਂ ਦੀ ਕੋਈ ਵੀ ਵੀਰ ਦੇਖ ਰਿਹਾ ਜੋ NRI ਜਾਂ ਕੋਈ ਵੀ ਵੀਰ ਜੋ ਚਾਹਵਾਨ ਹੋਵੇ ਸੇਵਾ ਕਰਨ ਦਾ, ਆਹ ਦੇਖੋ ਇਹਨਾਂ ਦੇ ਕੱਪੜੇ, ਆਹ ਦੇਖੋ ਪਾਟੇ ਕੱਪੜੇ ਵਿਚਾਰੇ ਇਹਨਾਂ ਦੇ ਵਿੱਚ ਹੀ ਸੌਂਦੇ ਆ ਤੇ ਬਹੁਤ ਔਖੀ ਖਸਤਾ ਹਾਲਤ ਇਹਨਾਂ ਦੀ। ਜੇ ਕੋਈ ਵੀਰ ਚਾਹੁੰਦਾ ਹੋਵੇ ਇਹਨਾਂ ਦੀ ਸੇਵਾ ਕਰਨੀ ਤਾਂ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਧੰਨਵਾਦ। ਸਾਰਾ ਸਮਾਨ ਖਿਲਰਿਆ ਪਿਆ ਦੇਖੋ, ਇਹ ਫਰਿੱਜਾਂ ਪਈਆਂ, ਫਰਿੱਜ ਦਾ ਵੀ ਆਪਾਂ ਲੈ ਸਕਦੇ ਹਾਂ। ਰੂਮ ਖਾਲੀ ਹੈ, ਉਹਨਾਂ ਦੇ ਵਿੱਚ ਅਲਮਾਰੀਆਂ ਉਵੇਂ ਮਿੱਟੀ ਜੰਮੀ ਪਈ ਹੈ, ਉਹ ਲੈ ਸਕਦੇ ਹਾਂ।
ਰਸੋਈ ਆ ਗਈ, ਰਸੋਈ, ਰਸੋਈ, ਰਸੋਈ। ਲਾਈਟ ਕੱਟੀ ਹੋਈ ਹੈ। ਬਸ, ਬਸ, ਰੁਕ ਜਾਓ, ਰੁਕ ਜਾਓ, ਰੁਕ ਜਾਓ।
ਆਪਾਂ ਨੂੰ ਚੱਲ ਚੱਲ ਬੂਟਿਆ ਦੇ, ਆਪਾਂ
ਨਹੀਂ ਜਾਇਆ ਗਿਆ।
ਠੰਡਾ ਕਰ ਲੈਂਦੇ ਚੰਗਾ, ਫਿਰ ਲੈ ਲਈ। ਉਹਨਾਂ ਦਾ ਲਿਫਾਫਾ ਲੈ।
ਬੇਟਾ, ਕਿਰਪਾ ਕਰੋਗੇ, ਪਾਣੀ ਆਪੇ ਪੀਣਾ ਪੈਣਾ, ਮੇਰੇ ਹੱਥ 'ਚ।
ਹਾਂ, ਨਹੀਂ, ਨਹੀਂ।
ਉਹ ਆ ਰੋ। ਇੰਨਾ ਨਾ ਪਾਣੀ ਸੀ।
ਲਾਈ ਸੀ, ਇਕੱਠੀ ਲਾਈ ਸੀ।
ਨਹੀਂ, ਨਹੀਂ, ਇੱਕ ਇੱਕ ਲਾ ਕੇ ਰੱਖਣੀ ਸੀ।
ਨਹੀਂ, ਲਾ ਕੇ ਨਹੀਂ ਰੱਖੀ, ਇਹ ਕੱਟ ਕੇ।
ਚੱਲ ਆ ਜਾ। ਕੋਈ ਨਹੀਂ, ਕੋਈ ਨਹੀਂ, ਤੇਰੇ ਨਾਲ ਆ ਸਾਰੇ, ਕੋਈ ਨੀ। ਸਾਰਾ ਨਾਲ ਪਿੰਡ ਤੇਰੇ ਖੜੇ ਆ, ਤੂੰ ਡਰਦੀ ਕਿਉਂ? ਕੋਈ ਗੱਲ ਨਹੀਂ, ਫਿਕਰ ਨਾ ਕਰ। ਉੱਥੇ ਬਹਿ ਜਾ, ਬਹਿ ਜਾ, ਕੋਈ ਗੱਲ ਨਹੀਂ, ਕੋਈ ਗੱਲ ਨੀ, ਘਬਰਾ ਨਾ, ਤੇਰੇ ਨਾਲ ਖੜੇ ਆ। ਇੱਥੇ ਬਹਿ ਜਾ, ਕੋਈ ਨਾ। ਇਹਦੀ ਨਹੀਂ ਸਮਝ ਆਉਂਦੀ। ਹਾਂ।
ਉਹ ਦੇਖੋ ਓਏ। ਉਹ ਝੂਠ ਕੇ ਜਾਣਾ ਸੀਗਾ।
ਇਹ ਹੋਰ ਨਿਕਲੀ, ਹੋਰ, ਹੋਰ।
ਹੋਰ ਹੈਗਾ, ਦੋ ਹੈਗੇ ਨੇ, ਦੋ।
ਨਾ ਮਾਰੀਂ ਨਾ ਯਾਰ।
ਮਾਰੀਂ ਨਾ, ਲੈ ਰਹਿਣ ਦੋ, ਕੁਛ ਨਾ ਕਰੋ, ਰਹਿਣ ਦੋ।
ਬੋਰਾ ਲਿਆ, ਬੋਰੇ ਚ।
ਇਹ ਬੋਰ ਹੈਗਾ ਜੀ।
ਚੰਗੀ ਤਰ੍ਹਾਂ ਕਰ, ਡਰੀ
ਡਰੀ ਕਿੱਥੇ ਜਾਣਾ, ਫੜੀ ਖੜਾ ਭਰਾਵਾ।
ਸਿੱਧਾ ਕਰਕੇ ਰੱਖ।
ਉਹਦੇ ਚ ਪਾ ਵੱਡੇ ਚ ਯਾਰ।
ਅਗਾਂਹ ਕਰੋ ਸਿੱਧਾ ਚੰਗੀ ਤਰ੍ਹਾਂ।
ਉਹਦੇ ਚ ਪਾ ਦੇ, ਉਹਦੇ ਚ।
ਬੇਬੇ ਨਹੀਂ ਡਰਦੀ।
ਆਹ ਉੱਪਰ ਆ, ਉੱਪਰ ਆ।
ਫੜ ਯਾਰ, ਇੱਥੋਂ ਬੰਨ੍ਹ ਲੋ। ਆ ਲੈ, ਲਿਆ।
ਥੱਲੋਂ ਪਾਟਿਆ, ਤੇਰੇ ਪੈਰਾਂ ਤੇ ਡਿੱਗ ਪੈਣਾ। ਇਹਦੇ ਵਿੱਚ ਪਾ, ਇਹਦੇ ਵਿੱਚ।
ਯਾਰ, ਇੱਕ ਮਿੰਟ ਵੀ ਤੁਸੀਂ ਤਾਂ ਜੇਰਾ ਹੀ ਕਰਦੇ ਜੇ।
ਕੀ ਹੋਇਆ ਯਾਰ?
ਲੱਤ ਵੀ ਸਾਰੀ ਚਾਚੀ ਖਰਾਬ ਹੋਈ ਪਈ ਹੈ।
ਅਸੀਂ ਨਾ ਘਰ ਘਰ ਸਾਰਿਆਂ ਦੇ ਵਿੱਚ ਵਿੱਚ ਜਿਹੜੇ
27 ਵਿੱਚ ਪਾਣੀ ਆਇਆ ਸੀ।
27 ਤਾਂ ਜੇ ਆਉਣਾ।
ਨਹੀਂ, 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 ਨਹੀਂ।
23 ਵਿੱਚ।
19।
ਪਾਣੀ ਆਇਆ ਸੀ।
19।
ਅਮਿਤ ਸ਼ਾਹ ਵਾਂਗੂ ਚੱਲਦੀ ਆ।
19। 19 ਆਇਆ ਸੀ, 19 ਚ ਆਇਆ।
ਜਿਹੜਾ ਖੜੀ ਫੜੀ ਕਰੇ ਬਾਅਦ ਪੁੰਨੇ ਹੋਣੇ।
ਪਾਣੀ ਦੀ ਬੋਤਲ। ਉਹਦੀ ਵੀ ਫੋਟੋ ਖਿੱਚ ਲੈ।
ਸ਼ਾਬਾਸ਼ ਉਹਨਾਂ ਦੇ ਜਿਹੜੇ ਸਾਨੂੰ ਰਾਸ਼ਨ ਦੇ ਰਹੇ ਨੇ, ਕੱਚਾ ਰਾਸ਼ਨ।
ਆ ਕੇ ਲਈ ਆਉਂਦੇ ਵੀ ਧੰਨਵਾਦ ਉਹਨਾਂ ਦਾ ਕਰ।
ਚਾਹ ਪਾਣੀ ਵੀ ਸਾਨੂੰ ਦੇ।
ਕਿਸੇ ਗੱਲ ਦੀ ਕਮੀ ਨਹੀਂ ਛੱਡੀ ਐਵੇਂ।
ਨਹੀਂ, ਐਵੇਂ।
ਇਹਨੂੰ ਦਿਖਾਈ ਫੋਟੋ, ਸੇਮ ਟੂ ਸੇਮ।
ਮਾੜੀ ਇਹਦੀ ਵੀਡੀਓ ਕਰਿਓ। ਮਾੜਾ ਉਹ ਕਰੋ ਕਨੈਕਟ, ਵੌਇਸ ਦਵਾਂ ਮੈਂ ਵੀ।
ਚਾਰ ਤੁੱਕੇ ਰੋਟੀਆਂ ਨੇ, ਤੇ ਰਾਤੀ 30-30 ਰੋਟੀਆਂ ਇਕੱਠੀਆਂ ਕੀਤੀਆਂ ਨੇ, ਪ੍ਰਸ਼ਾਦੇ ਤੁਹਾਡੇ ਵਾਸਤੇ ਗਏ ਨੇ ਰਾਤ।
ਕੋਈ ਗੱਲ ਨਹੀਂ, ਜਿੰਨਾ ਕਿ ਤੈਨੂੰ ਚਾਹੀਦਾ ਉਹਨੂੰ ਪਾ। ਬਾਬੀ
ਪਿੱਛੇ ਪ੍ਰਸ਼ਾਦਾ,
ਉਹਦਾ ਪ੍ਰਸ਼ਾਦਾ ਤਾਂ ਪਾਈ ਚਲੋ, ਪਾਈ ਚਲੋ। ਉਹ ਕਹਿੰਦੇ 30-30 ਰੋਟੀਆਂ ਇਕੱਠੀਆਂ ਕੀਤੀਆਂ ਰਾਤ, ਦੋ ਦੋ ਤਿੰਨ ਤਿੰਨ ਪ੍ਰਸ਼ਾਦੇ
ਜਾਣ ਵਾਲਾ ਕੰਮ ਕਰਦਾ ਮੇਰੇ ਸ਼ਗਨ ਨੂੰ ਖੁੱਲਾ ਕੱਪੜ ਨਾਲ।
ਓਏ ਬਾਲਟੀਆਂ ਪੈ ਰਹੇ ਨੇ ਸਾਰੇ, ਮਾਤਾ ਮੈਂ ਸਾਰੇ ਸਾਰਿਆਂ ਨੂੰ ਵਾਧੂ ਰਾਸ਼ਨ ਵੱਧ ਮਿਲੂ, ਮਿਲੂ। ਫਿਰ ਤੁਸੀਂ ਐਂ ਕਰੋ, ਬਾਲਟੀਆਂ ਪਾ ਲੈਣ, ਬਾਲਟੀਆਂ ਪਾ ਲੈਣ।
ਐਨੂੰ ਬੈਠੋ, ਤੁਹਾਡੇ ਵਾਸਤੇ ਲਿਆਂਦਾ ਸੀ, ਕਿਹੜਾ ਕਿਤੇ ਜਾਣਾ ਯਾਰ।
ਖਾਣ ਵਾਸਤੇ
ਇੱਥੇ ਬਹਿ ਕੇ ਮੇਰਾ ਵੀਰ ਛਕੋ ਯਾਰ।
ਇੱਧਰ ਆਓ, ਇੱਧਰ ਬੈਠੋ।
ਬਹਿ ਕੇ ਸਾਈਡ ਤੇ ਪਾ ਲਓ।
ਤੁਹਾਡੇ ਵਾਸਤੇ ਲਿਆਈਦਾ, ਵਿਰੋਧ ਕਰਦੇ ਤੁਸੀਂ, ਮੁੜ ਕੇ ਕਰਦੇ
ਕਾਹਲੇ ਨਾ ਪਾਓ, ਬਹੁਤ ਆ ਲੰਗਰ ਪਾਣੀ, ਬਹੁਤ ਆ, ਕਾਹਲੇ ਨਾ ਪਾਓ।
ਕਾਹਲੇ ਨਾ ਪਿਆ ਕਰੋ, ਤੁਹਾਡੇ ਵਾਸਤੇ ਲੈ ਕੇ ਆਏ ਆ।
ਪ੍ਰਸ਼ਾਦਾ ਛਕਣਾ ਛਕ ਲਓ।
ਦੂਜੇ ਖਾਣਾ ਮਿਲ ਗਿਆ।
ਅੱਛਾ।
हाथ में रख लो चार।
ਅੱਛਾ।
मोमबत्ती दे दी इधर जी, इधर दे दी।
ਅੱਛਾ।
ਇੱਕ ਇੱਕ ਚੀਜ਼ ਤੁਸੀਂ ਆਪ ਫੜ ਲਓ।
ਓਕੇ। ਠੀਕ।
ਛੁੱਟੀ, ਚਲੋ, ਚਲੋ ਜੀ।
ਠੀਕ ਹੈ।
ਟੈਨਸ਼ਨ ਲੈ, ਡੱਬਾ ਪਹਿਲਾਂ ਫੜਾ, ਡੱਬਾ ਤਾਂ ਖਾਲੀ ਹੈ।
ਸਤਿ ਸ਼੍ਰੀ ਅਕਾਲ ਜੀ। ਵਧੀਆ।
ये क्विंटल।
कहीं भी आप देखो, ऐसा ही होता है। ये होता है कि आगे आए, कोई नहीं आए।
ਹਾਲਾਤ ਬਹੁਤ ਖਰਾਬ ਹੈ ਜੀ, ਸਾਡਾ ਝੋਨਾ ਸਾਰਾ ਖਰਾਬ ਹੋ ਚੁੱਕਿਆ।
ਅਤੇ ਸਾਡੇ ਜੋ ਕਮਰੇ ਹਾਂ, ਉਹਨਾਂ ਦੇ ਵਿੱਚ ਸਾਡੇ ਕੋਲ ਕੁਛ ਸਮਾਨ ਕੱਢਿਆ ਗਿਆ, ਬਾਕੀ ਤੁਹਾਨੂੰ ਮੈਂ ਦਿਖਾ ਦਿੰਦਾ ਜੀ। ਅੰਦਰ ਸਾਰਾ ਸਮਾਨ ਉਤਰਾਂ ਪਿਆ ਜੀ, ਅਲਮਾਰੀਆਂ ਸਾਡੀਆਂ ਪਈਆਂ, ਉਹ ਦਾਣਿਆਂ ਵਾਲੇ ਡਰੰਮ ਪਏ, ਤੁਸੀਂ ਦੇਖ ਲਓ। ਮੈਂ ਦੱਸਣ ਤੋਂ ਜ਼ਿਆਦਾ ਕੈਮਰਾ ਹੀ ਦੱਸ ਸਕਦਾ ਹੈ, ਜੋ ਦਰਸ਼ਕ ਦੇਖਦੇ ਆ। ਆਹ ਦੇਖੋ, ਸਾਡਾ ਸਾਰਾ ਸਮਾਨ ਹੀ ਟੰਗਿਆ ਹੋਇਆ ਉੱਪਰ। ਬਹੁਤ ਮੁਸ਼ਕਲ ਨਾਲ ਜਾਨ ਬੱਚਿਆਂ ਦੀ ਬਚਾਈ ਹੈ ਤੇ ਆਪਣੀ ਬਚਾਈ। ਪਸ਼ੂ ਕੱਢੇ ਆ ਤਾਂ ਤੂੜੀ ਵੀ ਸਾਡੀ ਖਰਾਬ ਹੋ ਗਈ, ਦਾਣੇ ਵੀ ਖਰਾਬ ਹੋ ਗਏ, ਝੋਨਾ ਵੀ ਸਾਡਾ ਖਰਾਬ ਹੋ ਗਿਆ। ਤਾਂ ਅਸੀਂ ਹੁਣ ਬਹੁਤ ਔਖਾ, ਮੰਨ ਲਓ ਆਪਦੀ ਜ਼ਿੰਦਗੀ ਜੋ ਜ਼ੀਰੋ ਲੈਵਲ ਤੋਂ ਸਟਾਰਟ ਕਰਨੀ ਹੈ, ਬਹੁਤ ਔਖਾ। ਸਾਨੂੰ ਰਸਤਾ ਨਹੀਂ ਦਿਸਦਾ ਕੋਈ ਕਿ ਅਸੀਂ ਕਿਸ ਪਾਸੇ ਜਾਈਏ। ਜੋ ਕਰਜ਼ੇ ਸੀ ਉਹ ਉੱਥੇ ਰੁਕ ਗਏ ਆ। ਤਾਂ ਜੋ ਸਾਡਾ ਆਮਦਨ ਦਾ ਸਾਧਨ ਸੀ, ਜ਼ਮੀਨਾਂ ਸੀ, ਉਹ ਦਰਿਆ ਨੇ ਢਾਹ ਲਾਈ ਹੋਈ ਹੈ, ਰੇਤਾ ਪੈ ਗਈ ਹੈ। ਸਾਡੇ ਹਲ ਮੇਰੇ ਸੀਗੇ 11 ਹਲ ਟਰੈਕਟਰ ਦੇ, ਉਹ ਵੀ ਵਿੱਚ ਰੋੜ੍ਹ ਕੇ ਲੈ ਗਿਆ। ਇੱਕ ਇੰਜਨ ਸੀ, ਹੋਰ ਦਰਖਤ ਸੀਗੇ ਬੜੇ ਮੋਟੇ ਮੋਟੇ, 35-35, 36-36 ਸਾਲ ਦੇ ਸੀਗੇ, ਉਹ ਸਾਰੇ ਹੀ ਰੋੜ੍ਹ ਕੇ ਲੈ ਗਿਆ। ਬਹੁਤ ਸਾਡੀ ਬਰਬਾਦੀ ਹੋਈ ਜੀ। ਆਹ ਲੋਕ ਜੋ ਸਮਾਜ ਸੇਵੀ ਹੈ ਜਾਂ ਕੋਈ ਸੰਸਥਾਵਾਂ ਜਾਂ ਕੋਈ ਵੀ ਆ ਰਿਹਾ, ਲੋਕ ਜੋ ਇਕੱਠੇ ਕਰ ਕਰਕੇ ਕੱਲ੍ਹ 650 ਕਿਲੋਮੀਟਰ ਤੋਂ ਆਏ ਆ, ਜੋ ਲੋਕ ਲੈ ਕੇ ਆ ਰਹੇ, ਅਸੀਂ ਉਹਨਾਂ ਦੇ ਅੱਗੇ ਹੱਥ ਫੈਲਾਉਂਦੇ ਹਾਂ, ਅਸੀਂ ਦੇਣ ਵਾਲੇ ਹਾਂ, ਤੋ ਅਸੀਂ ਹੱਥ ਫੈਲਾਉਂਦੇ ਹਾਂ ਤੇ ਅਸੀਂ ਮੰਗਣ ਵਾਲੇ ਹੋ ਗਏ ਹਾਂ। ਬਹੁਤ ਔਖਾ ਜੀ, ਜ਼ਿੰਦਗੀ ਸਾਡੀ ਬਹੁਤ ਔਖੀ ਹੋ ਗਈ। ਸਾਨੂੰ ਕੁਛ ਨਹੀਂ ਰਸਤਾ ਦਿਸਦਾ, ਚਾਰ ਚੁਫੇਰੇ ਹਨੇਰਾ ਹੀ ਹਨੇਰਾ। ਸਾਡੇ ਤਾਂ ਜਿਹੜੇ ਰਿਸ਼ਤੇਦਾਰ ਆ ਸਾਰੇ, ਉਹ ਵੀ ਦਰਿਆਵਾਂ 'ਤੇ ਬੈਠੇ ਆ, ਉਹ ਵੀ ਆਪ ਵੀ ਉਹ ਵੀ ਰੁੜ੍ਹ ਗਏ। ਅਸੀਂ ਉਹਨਾਂ ਨੂੰ ਕੀ, ਮੰਨ ਲਓ ਆਪਣੀ ਜੋ ਸਹਾਇਤਾ ਕਰਨ ਵਾਸਤੇ ਕੀ ਬੇਨਤੀ ਕਰ ਸਕਦੇ ਹਾਂ? ਅਸੀਂ ਤਾਂ ਸਰਕਾਰ ਨੂੰ ਜਾਂ ਉਸ ਪਰਮਾਤਮਾ ਨੂੰ ਜੋ ਸਾਨੂੰ ਪੈਦਾ ਕਰਨ ਵਾਲਾ ਹੈ। ਸਾਰੇ ਪਿੰਡ ਦੇ ਸੇਮ ਹੀ ਹੈ ਜੀ। ਜੋ ਮਿਹਨਤ ਕਰਨ ਵਾਲਾ ਉਹ ਤਾਂ ਚਲੋ ਮਿਹਨਤ ਕਰ ਸਕਦਾ। ਅਸੀਂ ਹੁਣ ਦਿਹਾੜੀ ਜਾਂਦੇ ਵੀ ਚੰਗੇ ਨਹੀਂ ਲੱਗਦੇ, ਜੋ ਅਸੀਂ ਆਪ ਦਿਹਾੜੀਦਾਰ ਰੱਖਦੇ ਸੀ। ਹੁਣ ਅਸੀਂ ਕਿਸੇ ਦੀ ਦਿਹਾੜੀ ਜਾ ਕੇ ਵੀ ਸਾਡਾ ਗੁਜ਼ਾਰਾ ਨਹੀਂ ਹੋਣਾ। ਜਿਹੜੀਆਂ 10-10 ਲੱਖ ਦੀਆਂ ਲਿਮਟਾਂ ਉਹ ਕਿੱਥੋਂ ਲਾ ਸਕਦੇ ਹਾਂ ਦਿਹਾੜੀ ਕਰਕੇ? ਮੰਗ ਇਹੀ ਸਰਕਾਰ ਤੋਂ ਕਰਦੇ ਹਾਂ ਕਿ ਜੇ ਸਾਡਾ ਕਰਜ਼ਾ ਮਾਫ ਕੀਤਾ ਜਾਵੇ ਤੇ ਇੱਕ ਜੋ ਰੇਤਾ ਦੀ ਇਹਨਾਂ ਨੇ 1 ਨਵੰਬਰ ਤੱਕ ਕਿਹਾ ਜੀ, 1 ਨਵੰਬਰ ਤੱਕ ਤਾਂ ਪਾਣੀ 15 ਫੁੱਟ, 9 ਫੁੱਟ, 10 ਫੁੱਟ ਪਾਣੀ ਹੈ। 1 ਨਵੰਬਰ ਤੱਕ ਤਾਂ ਉਹ ਸੁੱਕਣਾ ਹੀ ਨਹੀਂ, ਟਰੈਕਟਰ ਸਾਡੇ ਚੱਲਣੇ ਹੀ ਨਹੀਂ। ਉਸ ਤੋਂ ਬਾਅਦ ਫਿਰ ਵਹਿਣ ਲੱਗ ਜਾਣਾ। ਸਾਡੇ ਫਿਰ ਪਰਚੇ ਹੀ ਹੋਣੇ ਆ, ਅਸੀਂ ਕੀ ਕਰ ਸਕਦੇ ਹਾਂ? ਅਸੀਂ ਤਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇੱਕ ਤਾਂ ਸਾਡਾ ਕਰਜ਼ਾ ਮਾਫ ਕੀਤਾ ਜਾਵੇ ਅਤੇ ਇੱਕ ਜੋ ਰੇਤਾ ਦੀ ਜੋ ਤਰੀਕ ਇਹਨਾਂ ਨੇ ਰੱਖੀ ਆ, ਉਹ ਮਾਰਚ ਅਪ੍ਰੈਲ ਤੱਕ ਰੱਖੀ ਜਾਵੇ, 2026 ਤੱਕ। ਫਿਰ ਅਸੀਂ ਉਸ ਨੂੰ ਜੋ ਇਹਨਾਂ ਨੇ ਸਰਕਾਰ ਦੀ ਪਾਲਿਸੀ ਹੈ, ਉਹਦਾ ਫਾਇਦਾ ਫੇਰ ਉਠਾ ਸਕਦੇ ਹਾਂ।
ਹਾਲਾਤ ਸਾਡੇ, ਪਾਣੀ ਹੁਣ ਉਤਰਿਆ ਤੇ ਅਸੀਂ ਹੁਣ ਅੱਗੇ ਉੱਪਰ ਸਾਂ, ਹੁਣ ਥੱਲੇ ਆ ਗਏ ਆਂ। ਥੱਲੇ ਆਏ ਆਂ ਤੇ ਹੁਣ ਅਸੀਂ ਆਹ ਮਾੜਾ ਮੋਟਾ ਕੰਮ ਧੰਦਾ ਕੀਤੀ ਜਾਂਦੇ ਆਂ, ਰੋਟੀ ਪਾਣੀ ਕਰ ਲਈ ਦਾ, ਖਾ ਲਈ ਦਾ। ਚਿੱਕੜ ਸੀ ਬਹੁਤ ਅੰਦਰ, ਉਹ ਸਾਰਾ ਕੱਢਿਆ। ਬਾਹਲਾ ਜ਼ਿਆਦਾ ਚਿੱਕੜ ਸੀ ਪਾਣੀ ਦੀ, ਆ ਵੇਖਿਆ ਜਾ ਰਿਹਾ। ਸਮਾਨ ਸਾਡਾ ਵੀ ਕੁਝ ਖਰਾਬ ਹੋ ਗਿਆ, ਉੱਤੋਂ ਚੋ ਚੋ ਕੇ ਪਾਣੀ ਇੱਥੇ ਛੇਤੀ ਆਇਆ, ਅੰਦਰ ਵੜ ਗਿਆ ਸੀ, ਆਖਿਆ ਨਹੀਂ ਆਉਂਦਾ, ਅੰਦਰ ਵੜ ਗਿਆ ਪਾਣੀ ਸਾਡੇ। ਸਾਡਾ ਸਮਾਨ ਵੀ ਗਿੱਲੇ ਹੋ ਗਏ, ਭਿੱਜ ਗਏ ਨੇ, ਬਿਸਤਰੇ ਬੁਸਤਰੇ ਵੀ ਸਾਡੇ ਗਿੱਲੇ ਹੋ ਗਏ ਨੇ, ਭਿੱਜ ਗਏ ਨੇ ਸਾਰੇ। ਸਾਡੇ ਨਾ ਸਾਰਾ ਕੁਛ ਵੀ ਐਵੇਂ ਖਰਾਬ ਹੀ ਹੋ ਗਿਆ ਸਮਾਨ, ਨਵਾਂ ਦਾਜ ਦਿੱਤਾ ਸੀ, ਉਹ ਵੀ ਖਰਾਬ ਹੋ ਗਿਆ ਸਾਡੇ।
ਮੇਰੇ ਪੇਕਿਆਂ ਨੇ ਉਹ ਵੀ ਦਿੱਤਾ ਸੀ, ਉਹ ਵੀ ਸਾਰਾ ਖੋਏ ਮਰੋਲੀ ਹੋ ਗਿਆ ਸਾਡੇ। ਕਦੀ ਉੱਤੇ ਸੱਟ, ਕਦੀ ਉੱਤੇ ਸੱਟ, ਬੈੱਡ ਬੁੱਡ ਸਾਡੇ ਸਾਰੇ ਟੁੱਟ ਗਏ ਨੇ, ਸਮਾਨ ਸਮੂਨ ਸਾਡਾ ਭੱਜ ਟੁੱਟ।
ਬੱਚੇ ਕਿੰਨੇ ਤੁਹਾਡੇ?
ਬੱਚੇ ਸਾਡੇ ਹੈਗੇ ਨੇ ਜੀ, ਦੋ ਹੈਗੇ ਮੇਰੇ ਤੇ ਦੋ ਮੇਰੇ ਦਿਓਰ ਦੇ ਨੇ, ਤੇ ਉਹ ਵੀ ਮੇਰੇ ਸਿਰ ਤੇ ਹੀ ਪਲਦੇ ਪਏ ਨੇ। ਉਹਨਾਂ ਦੀ ਮਾਂ ਛੱਡ ਕੇ ਗਈ ਚੜੀ ਏ, ਤੇ ਜਿਹੜਾ ਸੀ ਦਿਓਰ ਮੇਰਾ, ਉਹ ਬਾਂਹ ਤੋਂ ਵੀ ਕਮਜ਼ੋਰ ਏ, ਬਾਂਹ ਨਹੀਂ ਉਹਦੀ ਕੰਮ ਕਰਦੀ ਸੀ, ਤੇ ਉਹ ਛੱਡ ਕੇ ਹੀ ਗਈ ਚਲੀ ਏ ਉਹਨਾਂ ਨੂੰ, ਤੇ ਬੱਚੇ ਮੇਰੇ ਸਿਰ ਤੇ ਇਸ ਨੇ ਬਸ ਪਲਦੇ ਪਏ ਨੇ।
ਭੈਣ ਜੀ, ਗੁਜ਼ਾਰਾ ਕਿੱਦਾਂ ਹੁੰਦਾ ਜੀ?
ਤੇ ਗੁਜ਼ਾਰਾ ਮਾੜਾ ਮੋਟਾ ਹੀ ਕੀਤੀ ਜਾਂਦੇ ਅਸੀਂ, ਸਾਡਾ ਗੁਜ਼ਾਰਾ ਵੀ ਬਹੁਤ ਔਖਾ ਹੋ ਰਿਹਾ। ਕੀ ਕਰੀਏ ਅਸੀਂ? ਮਾਰੇ ਦੇ ਦਿਨ ਪੂਰੇ ਕਰਨੇ ਅਸੀਂ, ਆਪਦੇ ਢਿੱਡ ਪੂਰਾ ਕਰਨਾ, ਕੀ ਕਰੀਏ? ਅਸੀਂ ਬੰਨ ਤੇ ਜਾਈਦਾ ਬਹੁਤ ਔਖਿਆ, ਲੋਕ ਦਾਰੂ ਪੀ ਕੇ ਉੱਥੇ ਬਹੁਤ ਗੰਦ ਵੀ ਬਕਦਾ ਹੈ ਰਾਤ ਨੂੰ। ਉੱਥੇ ਧੀਆਂ ਭੈਣਾਂ ਕਿੱਥੇ ਅਸੀਂ ਲੈ ਜੀ, ਜਵਾਨਾਂ ਕੁੜੀਆਂ ਕਿੱਥੇ ਰੱਖੀਏ ਅਸੀਂ? ਬੰਨ ਤੇ ਨਹੀਂ ਬੈਠਾ ਜਾਂਦਾ ਸਾਡੇ। ਅਜੇ ਨਹੀਂ ਪਿੰਡ ਦਾ ਹੱਲ ਨਹੀਂ ਹੋ ਰਿਹਾ, ਕਿਤੇ ਵੀ ਨਹੀਂ ਹੋ ਰਿਹਾ ਅਜੇ ਤਾਂ, ਵੀ ਬਾਹਰ ਕੱਢਿਆ ਜਾਊਗਾ ਕਿ ਕੁਛ। ਅਜੇ ਕਹੇ ਜਾਂਦੇ ਨੇ, ਕੱਢਦੇ ਨਹੀਂ ਨੇ ਬਾਹਰ। ਬੜੇ ਚਿਰ ਦੇ ਹੋ ਗਏ ਨੇ, ਅਜੇ ਹੋ ਚੱਲੇ ਨੇ 10-15 ਦਿਨ ਹੀ ਹੋ ਚੱਲੇ ਨੇ ਬਾਹਰ ਦੇ ਕੰਢੇ ਤੇ ਬੈਠਿਆਂ ਨੂੰ ਸਾਰਿਆਂ ਨੂੰ। ਅੱਜ ਤੋਂ ਲੈ ਕੇ ਅੰਦਰ ਹੁਣ ਹੌਲੀ ਹੌਲੀ ਲਗੇ ਆਉਂਦੇ ਨੇ ਘਰੇ ਆਪੋ ਆਪ ਦੇ, ਤੇ ਬਸ ਐਵੇਂ ਹੀ ਹੈ, ਆਪੋ ਦੇ ਘਰੇ ਆ ਗਏ ਆ, ਕੋਈ ਆ ਗਏ, ਕੋਈ ਉੱਥੇ ਬੈਠੇ ਨੇ ਅਜੇ। ਤੇ ਐਵੇਂ ਅਸੀਂ ਹੁਣ ਆਦਾ ਮਾੜਾ ਮੋਟਾ ਤਾਂ ਕਰਨਾ ਹੀ ਹੈ, ਘਰ ਬਾਰ ਦਾ ਸੰਭਾਲਣਾ ਹੀ ਹੈ, ਕੀ ਕਰੀਏ ਅਸੀਂ? ਇਹਦਾ ਕੋਈ ਇਤਬਾਰ ਤਾਂ ਹੈ ਨਹੀਂ ਸਾਨੂੰ ਵੀ ਕਿਹੜੇ ਵੇਲੇ ਆ ਜਾਣਾ, ਕਿਹੜੇ ਵੇਲੇ ਨਹੀਂ ਆ ਜਾਣਾ। ਅਸੀਂ ਛੱਤਾਂ ਵੀ ਉੱਤੇ ਚੜ੍ਹ ਜੇ, ਛੱਤਾਂ ਵੀ ਸਾਡੀਆਂ ਚੋਈ ਜਾਂਦੀਆਂ ਨੇ, ਤੇ ਪਾਣੀ ਬਸ ਐਂ ਉੱਤੋਂ ਮੀਂਹ ਪੈ ਜਾਂਦਾ, ਸਾਡੇ ਚੋਈ ਜਾਂਦੇ ਨੇ ਛੱਤਾਂ ਵੀ। ਲੰਗਰ ਪਾਣੀ ਐਵੇਂ ਕਈ ਵਾਰੀ ਦੇ ਜਾਂਦੇ ਨੇ ਪਿੰਡ 'ਚ, ਕਈ ਵਾਰੀ ਨਹੀਂ ਦਿੰਦੇ, ਕਈ ਵਾਰੀ ਤੇ ਪਿੱਛੇ ਖਵੀਚ ਜਾਂਦਾ ਲੰਗਰ, ਕਈ ਵਾਰੀ ਮਿਲਦਾ, ਕਈ ਵਾਰੀ ਨਹੀਂ ਮਿਲਦਾ ਲੰਗਰ। ਤਾਂ ਵੀ ਇਹ ਹੈ ਵੀ ਘਰੇ ਪਕਾ ਲਈ ਤੇ ਕਈ ਵਾਰੀ ਆਖੀਦਾ ਚਲੋ ਕੋਈ ਨਹੀਂ, ਜੇ ਆਇਆ ਕਿਸੇ ਦੇ ਮੁੱਖ ਪੈ ਜਾਏਗਾ, ਜੋ ਵੀ ਲੈਂਦਾ ਕੋਈ ਗੱਲ ਨਹੀਂ, ਮੁੱਖ ਪੈ ਜਾਏਗਾ ਸਾਰਿਆਂ ਦੇ। ਵੀ ਸਾਰਿਆਂ ਦੇ ਵੇਖੀਦਾ ਵੀ ਵੇਖ ਲਓ ਵੀ ਕੀ ਹਾਲਤਾਂ ਹੋਈ ਜਾਂਦੇ, ਸਾਡੇ ਆਪ ਦੇ ਹੋਈ ਜਾਂਦੇ, ਅਸੀਂ ਕੀ ਕਰਾਂਗੇ? ਪਸ਼ੂ ਸਾਡੇ ਚਾਰ ਨੇ, ਚਾਰਾ ਚੂਰਾ ਉੱਥੇ ਮਿਲ ਹੀ ਜਾਂਦਾ ਹੈ, ਇਹ ਨਹੀਂ ਕਹਿੰਦੇ ਨਹੀਂ ਮਿਲਦਾ, ਉਹ ਮਿਲ ਜਾਂਦਾ, ਤੂੜੀ ਤਾਂ ਮਿਲ ਜਾਂਦੀ, ਕੋਈ ਪੰਡ ਪੰਡ ਮਿਲ ਜਾਂਦੀ, ਉਹ ਪਾ ਲਈਦੀ ਬਸ, ਹੋਰ ਤਾਂ ਕੁਛ ਵੀ ਨਹੀਂ ਰਹੇਗਾ। ਜਿੰਨਾ ਦੇ ਹੈਗੀ ਸਾਨੂੰ ਵੀ ਓਨੀ ਪੀੜ, ਅਸੀਂ ਮਿਹਨਤ ਉੱਥੋਂ ਹੀ ਕਰਨੀ, ਅਸੀਂ ਉੱਥੋਂ ਹੀ ਖਾਣਾ, ਅਸੀਂ ਕਿੱਥੇ ਜਾਣਾ ਅਸੀਂ? ਸਾਡੇ ਉਹ ਜਿਨ੍ਹਾਂ ਦੇ ਹੈਗੀ ਹੈ ਨਾ, ਅਸੀਂ ਉੱਥੋਂ ਹੀ ਖਾਣਾ, ਅਸੀਂ ਕਿੱਧਰ ਜਾਣਾ? ਅਸੀਂ ਕਮਾਈ ਅਸੀਂ ਉਹਨਾਂ ਦੇ ਘਰੋਂ ਖਾ ਕੇ ਤੇ ਅਸੀਂ ਕਮਾਉਣਾ ਤੇ ਅਸੀਂ ਖਾਣਾ, ਉੱਧਰੋਂ ਕਮਾਉਣਾ ਤੇ ਅਸੀਂ ਖਾਣਾ। ਸਾਡੇ ਹੁਣ ਹੱਲ ਹੋਣੇ ਚਾਹੀਦੇ ਨੇ ਕੋਈ ਪੈਲੀਆਂ ਦੇ ਵੀ, ਜੇ ਕਿਸੇ ਦੀਆਂ ਵੀ, ਤੇ ਸਾਡੇ ਹੁਣ ਐਵੇਂ ਮਕਾਨ ਦੇ ਵੀ ਹੱਲ ਹੋਣਾ ਚਾਹੀਦਾ ਹੈ, ਤੇ ਸਾਡੇ ਐਵੇਂ ਬੱਚਿਆਂ ਦੇ ਵੀ ਹੱਲ ਹੋਣੇ ਚਾਹੀਦੇ ਨੇ ਕੁਛ ਨਾ ਕੁਛ। ਜੇ ਹੁਣ ਮੈਂ ਜ਼ਿੰਮੇਵਾਰੀਆਂ ਲਈਆਂ ਨੇ ਬੱਚਿਆਂ ਦੀਆਂ ਵੀ, ਉਹ ਵੀ ਸਾਡੇ ਜ਼ਿੰਮੇਵਾਰੀਆਂ ਨੇ, ਕਿਸੇ ਦੇ ਥੋੜ੍ਹੀ ਹੈਗੀਆਂ ਨੇ ਜ਼ਿੰਮੇਵਾਰੀਆਂ, ਕਿੰਨੇ ਚੁੱਕਣੀਆਂ ਨੇ ਜ਼ਿੰਮੇਵਾਰੀਆਂ।
ਸਾਨੂੰ ਇਹ ਲੋੜ ਹੈਗੀ ਵੀ ਸਾਡੇ ਬੱਚਿਆਂ ਦਾ ਵੀ ਹੱਲ ਹੋਣਾ ਚਾਹੀਦਾ, ਸਾਡੇ ਘਰ-ਬਾਰ ਦਾ ਵੀ ਹੱਲ ਹੋਣਾ ਚਾਹੀਦਾ, ਕੁਝ ਨਾ ਕੁਝ।
ਬਹੁਤ ਮਾੜੀ ਆ, ਗਾਰਾ ਖੋਬਾ ਬਹੁਤ ਜ਼ਿਆਦਾ ਏ, ਸੱਪ ਤੇ ਵਿੱਚ ਜਾਨਵਰ ਬਹੁਤ ਜ਼ਿਆਦੇ ਆ ਤੇ ਸਾਡੇ ਤਾਂ ਰਹਿਣ ਤੇ ਵੀ ਨਹੀਂ ਵੀ ਰਾਤ ਨੂੰ ਵੀ ਡਰ ਹੈ ਤੇ ਦਿਨ ਵੀ ਡਰ ਆ। ਤੇ ਦੂਜਾ ਉੱਦਾਂ ਹੀ ਹੁਣ ਮਾਰੀ ਦੇ ਵੀ ਕਿੱਥੇ ਜਾਈਏ, ਬੰਨਾਂ ਤੇ ਵੀ ਉੱਦਾਂ ਹੀ ਵੀ ਰਹਿਣਾ ਔਖਾ ਤੇ ਜੇ ਘਰੇ ਆਉਂਦੇ ਤਾਂ ਉਹ ਤੋਂ ਜ਼ਿਆਦਾ ਔਖਾ। ਤੇ ਹੁਣ ਕਿੱਥੇ ਜਾਈਏ ਫਿਰ? ਸਾਡੀਆਂ ਤਾਂ ਨਾ ਹੁਣ ਬਹੁਤ ਹੀ ਮਾੜੀ ਹਾਲਤ ਆ। ਮੁਸ਼ਕ ਮਾਰੀ ਜਾਂਦਾ, ਵੇਖ ਕਿੰਨੀ ਸਮੈਲ ਮਾਰੀ ਜਾਂਦੀ ਹੈ।
ਬਿਮਾਰੀਆਂ ਫੈਲਣ ਦਾ।
ਹਾਂ, ਬਿਮਾਰੀਆਂ, ਸਾਰਿਆਂ ਨੂੰ ਬਿਮਾਰੀਆਂ ਹੀ, ਬਹੁਤ ਬਿਮਾਰੀ ਜ਼ਿਆਦੀ ਹੋ ਗਈ ਪਿੰਡ ਦੇ ਵਿੱਚ। ਮਾਲ ਪਸ਼ੂ ਨੂੰ, ਬੰਦੇ ਨੂੰ, ਬੱਚੇ ਨੂੰ, ਬੜੀਆਂ ਹੀ ਹਾਲਤਾਂ ਮਾੜੀਆਂ ਨੇ। ਲਾਈਟ ਵੀ ਹੈ ਨਹੀਂ, ਉਦਣ ਦੀ ਕੱਟੀ ਆ, ਕਿੱਦਣ ਦਾ ਪਾਣੀ ਆਇਆ। ਲਾਈਟ ਵਗੈਰਾ ਵੀ ਹੁਣ ਬਹੁਤ ਔਖਾ, ਮੱਛਰ ਵੀ ਬਹੁਤ ਵੱਢਦਾ ਜ਼ਿਆਦਾ ਬੱਚਿਆਂ ਨੂੰ ਵੀ, ਬੱਚੇ ਵੀ ਰਾਤ ਨੂੰ ਔਖੇ ਸੌਂਦੇ ਆ, ਆਪ ਵੀ ਰਾਤ ਨੂੰ ਔਖੀ ਕੱਢੀ ਦੀ ਰਾਤ। ਤੇ ਹੁਣ ਵੇਖ ਲਓ ਕਿੱਡੀਆਂ ਮਾੜੀਆਂ ਹਾਲਤਾਂ ਨੇ, ਕਿੱਡੇ ਮਾੜੇ ਜੇ ਅਸੀਂ ਬੈਠੇ ਆ, ਵੇਖ ਲਓ ਦਰਿਆ ਦੀ ਕੰਧੀ ਤੇ, ਤੇ ਕਿੰਨਾ ਔਖਾ। ਗਾਰਾ ਬਹੁਤ ਜ਼ਿਆਦਾ। ਖੜਨ ਤੇ ਉੱਥੇ ਜੀਅ ਨਹੀਂ ਕਰਦਾ ਵੀ ਉੱਥੇ ਖੜ ਜਾਈਏ, ਤੇ ਮੰਜੇ ਤੇ ਪਾਉਣ ਨੂੰ ਕੀ ਵੀ ਕਰਨਾ ਵੀ ਮੰਜੇ ਕਿੱਥੇ ਪਾਈਏ ਤੇ ਬਹੀਏ ਕਿੱਥੇ, ਤੇ ਕਿੰਨੀਆਂ ਹਾਲਤਾਂ ਮਾੜੀਆਂ ਨੇ। ਦਰਖਤਾਂ ਤੇ ਵੀ ਟੰਗਿਆ ਤੇ ਆ ਕਿਤੇ ਕੋਈ ਕਿੱਧਰ ਟੰਗਿਆ, ਕੋਈ ਕਿੱਧਰ ਟੰਗਿਆ, ਘਰ 'ਚ ਉਹ ਵੀ ਬਰਬਾਦ ਹੋਇਆ ਪਿਆ। ਘਰ ਤਾਂ ਛੱਡਣਾ ਔਖਾ ਹੈ। ਉਦਣ ਦਾ ਚੁੱਲ੍ਹਾ ਵੀ ਨਹੀਂ ਤਪਿਆ, ਉਦਣ ਦੇ ਰੋਟੀ ਪਾਣੀ ਚੱਲ ਦਿੰਦੇ ਨੇ ਆਉਣ ਕੇ ਭੈਣ ਭਰਾ, ਕੋਈ ਆ ਜਾਂਦਾ ਆ, ਕੋਈ ਦੇ ਜਾਂਦਾ ਸਾਨੂੰ। ਤੇ ਵੇਖ ਲਓ ਕਿੰਨੀਆਂ ਹਾਲਤਾਂ ਮਾੜੀਆਂ ਨੇ, ਕਿੰਨੇ ਅਸੀਂ ਔਖੇ ਆ। ਤੁਸੀਂ ਆਪ ਹੀ ਦੇਖਦੇ ਪਏ ਵੀ ਕਿੱਦਾਂ ਵੀ ਸਾਨੂੰ ਵੀ ਪਤਾ ਹੀ ਆ, ਜ਼ਰੂਰੀ ਆ, ਮਜਬੂਰੀ ਆ। ਦੇਖ ਲਓ ਕੀ ਹੁਣ ਇੱਥੇ ਅਸੀਂ ਕਰਾਂਗੇ ਤੇ ਕਿੱਦਾਂ ਰਵਾਂਗੇ। ਕੱਚੇ ਕੋਠੇ ਵੀ, ਪੱਕੇ ਵੀ ਹੁਣ ਹਿਸਾਬ ਨਾਲ ਕੱਚਿਆਂ ਵਰਗੇ ਬਣੇ ਆ, ਉਹ ਵੀ ਪਾਟ ਗਏ। ਕੋਈ ਕਿੱਦਾਂ, ਕੋਈ ਕਿੱਦਾਂ, ਤੇੜਾਂ ਪੈ ਗਈਆਂ, ਕਿਸੇ ਦੀ ਫਸਲ ਡੁੱਬ ਗਈ, ਕਿੰਨਾ ਵਿਚਾਰਿਆਂ ਨੇ ਫਸਲਾਂ ਸੀ, ਉਹਨਾਂ ਫਸਲਾਂ ਡੁੱਬ ਗਈਆਂ। ਤੇ ਕਿੱਦਾਂ ਵੀ ਵੇਖ ਲਓ, ਹਾਲਤਾਂ ਬਹੁਤ ਜ਼ਿਆਦੀਆਂ ਹੀ ਮਾੜੀਆਂ ਨੇ। ਗੁਜ਼ਾਰਾ ਹੁਣ ਕਿੱਦਾਂ ਹੋਵੇਗਾ? ਖਾਣ ਨੂੰ ਵੀ ਨਹੀਂ, ਹੁਣ 6 ਮਹੀਨੇ ਤਾਂ ਉੱਦਾਂ ਵੀ ਨਹੀਂ ਸਾਨੂੰ ਖਾਣ ਨੂੰ ਵੀ ਨਹੀਂ, ਵੀ ਕੋਈ ਬਿਮਾਰ ਹੋ ਜਾਂਦਾ ਹੈ, ਕੋਈ ਪੈਸਾ ਹੋਊਗਾ, ਕੋਈ ਦਿਹਾੜੀ, ਉਹ ਵੀ ਨਹੀਂ, ਦਿਹਾੜੀ ਵੀ ਨਹੀਂ, ਕੋਈ ਕੁਛ ਵੀ ਨਹੀਂ ਇੱਥੇ। ਖਾਣ ਪੀਣ ਨੂੰ ਚੱਲ ਮਿਲ ਗਿਆ, ਆਟਾ ਰਾਸ਼ਨ ਮਿਲਿਆ ਵੀ, ਤੇ ਹੁਣ ਕਿੱਥੇ ਬਿਮਾਰ ਸ਼ਮਾਰ ਹੋਵਾਂਗੇ, ਉੱਥੇ ਪੈਸੇ ਦੀ ਲੋੜ ਆ, ਕੋਈ ਉੱਥੇ ਆਟਾ ਨਹੀਂ ਜਾਣਾ, ਕੋਈ ਖੰਡ ਮਿੱਠਾ ਨਹੀਂ ਉੱਥੇ ਜਾਣਾ, ਵੀ ਕਿਹੜਾ ਉੱਥੇ ਲੋੜ ਪੂਰੀ ਹੋ ਜਾਏਗੀ। ਸਰਕਾਰ ਹੁਣ ਅਜੇ ਤਾਂ ਹਿਸਾਬ ਨਾਲ ਔਖਾ ਹੀ ਹੈ। ਸਰਕਾਰ ਤਾਂ ਅਜੇ ਕੋਈ ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਸਰਕਾਰ ਦਾ ਵੀ ਕੋਈ ਦੇਗਾ ਕਿ ਨਹੀਂ ਦੇਗਾ, ਅਜੇ ਕੋਈ ਪਤਾ ਨਹੀਂ।
देखिए, जो ज़ाहिर सी बात है, जो सफ़र करता है उसको पता होता है, जिसके ऊपर आप बीतती है तभी वो आदमी को मालूम चलता है क्या। लोग बहुत ज़्यादा परेशान हैं, बहुत नुकसान हुआ है, जानवरों को नुकसान हुआ है, उनकी किसान खेतियों का नुकसान हुआ है, तो जिसकी भरपूर्ति तो हम नहीं कर सकते हैं। बहुत सारे किसान जो है 4 साल, 5 साल, 3 साल तक पीछे चले गए हैं। बहुत बुरी आपदा आई है, ऊपर वाला करे कभी ऐसे कहीं पर भी ना आपदा आए, लेकिन प्राकृतिक आपदा को कोई कुछ कर नहीं सकता है।
लेकिन यहाँ की सरकार और आम आदमी पार्टी पूरी तरीके से, जो भगवंत मान जी की सरकार है, पूरी तरीके से वो लगी हुई है लोगों को मदद करने में। आप देख सकते हैं कि एक एक हमारा प्रधान, एक एक चेयरमैन, एक एक हमारा वॉलेंटियर, हमारे एमएलए साहब जो यहाँ के लाडी साहब एमएलए हैं, इस वाले विधानसभा के लाडी साहब एमएलए जी खुद भी अभी आए थे इस गांव में, राशन बांट रहे थे, एक गांव में और भी राशन बांट रहे थे हमारे साथ में। तो सब लोग लगातार लगे हुए हैं लोगों की मदद करने के लिए। दिल्ली से, गुजरात से, राजस्थान से, बिहार से, छत्तीसगढ़ से, यूपी से, सब जगह से लोग सामग्री ले लेके आ रहे हैं, क्योंकि पार्टी की तरफ से आदेश आया है कि सारे लोग जितना भी आप सामग्री इकट्ठा कर सके यहाँ के मदद के लिए, आप लोग मदद करें। तो यहाँ से गांव ये भर गया था, तो वहाँ पे लोगों ने वहाँ पे कैंप लगाया है सरकार ने। तो जब बोला गया कि स्कूल में रुक जाइए, तो उनके पास में डंगर थे, तो इस वजह से ये स्कूल में नहीं गए हैं। सरकार की तरफ से हर तरीके से मदद मिल रही है, सरकार की तरफ से सारी सुविधाएं मिल रही हैं। और आज भी देखिए हम घूम रहे हैं तो सरकार की तरफ से, पार्टी की तरफ से हम घूम रहे हैं जगह जगह, हम लोगों के जो मूलभूत चीज़ें हम वो बांटने का काम कर रहे हैं। तो ऐसा नहीं, सरकार लगातार इनके लिए लगी हुई है और काम कर रही है। और सारे एक एक हमारा वॉलेंटियर, एक एक आम आदमी पार्टी का सिपाही, एक एक सरकार से जुड़े हुए जो हमारे नुमाइंदे हैं, वो सबका सब लगे हुए हैं, जिसमें लगे हुए, पूरी तरीके से लगे हैं उसमें। प्रशासन क्या सहयोग नहीं दे, प्रशासन तो पूरी तरीके से सहयोग दे ही रहा है, प्रशासन तो लगा ही है। जिस दिन से ये बाढ़ आई है उस दिन से देखिए जितने भी डीसी हैं आपके सारे ग्राउंड में हैं, जितने आपके एसडीएम हैं सारे ग्राउंड में हैं, सारे अधिकारी ग्राउंड में हैं, पूरा प्रशासन लगा हुआ है, आम आदमी पार्टी का एक एक वॉलेंटियर लगा हुआ है। तो मुझे लगता है कुछ विरोधी दल के लोग होंगे जिन्होंने इस तरीके से बातें की होंगी, लेकिन गौर सरकार तो पूरी तरीके से ज़मीन में है। देखिए मान साहब ने मेरे ख्याल से लगता है 6 महीने का टाइम दिया भी है।
बाकी हम लोग हैं ना, हम लोग उनकी जो शिकायत है तो सभी पहुंचाएंगे, उनकी एक एक मुश्किल उन तक पहुंचाएंगे।
बिल्कुल, खास तौर से महिलाओं के लिए क्या होता है, हम सारे बहुत सारे ऑर्गेनाइजेशन भी है, सब लोग मदद करते हैं और कोई राशन से मदद को कोई कैसे हर तरीके से लोग मदद करने की कोशिश करते हैं। लेकिन ख़ास तौर से जो महिलाओं की चीज़ें होती है, सैनिटरी पैड है, सैनिटरी पैड को लेकर के बहुत ज़्यादा, क्योंकि मैं ज़्यादा तादाद में हम लोग दिल्ली सैनिटरी पैड ही लेके आए थे और हमारी पार्टी का भी यही कहना था और यहाँ की गवर्नमेंट का भी कहना था सैनिटरी पैड ज़्यादा से ज़्यादा मुहैया कराया जाए। जैसे तिरपाल है, सैनिटरी पैड है, मच्छरदानी है और मॉस्किटो है, जो कि बरसात अभी पानी भरा हुआ तो कीड़े मतलब मच्छर काट रहे हैं, साबुन है, शैम्पू है, आपकी बहुत सारी क्रीम है, पाउडर है और आपका बॉडी लोशन है, अचार है, बहुत सारी ऐसी चीज़ें हैं जो कि हम लोग लेके आ रहे हैं, जो कि हमें पता है कि सिर्फ राशन से तो पेट तो भर सकता है, लेकिन और भी चीज़ें होती हैं जो उनको ज़रूरत है। तो हमने वो घर घर जाके हमने सैनिटरी पैड अभी दिया है महिलाओं को। आई थी तो ये वाले गांव को, इस गांव को दूसरी जगह ज़मीन दी गई है और उन गांव को गवर्नमेंट खुद मतलब दूसरे जगह पे शिफ्ट करके मकान बना के और पाँच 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 मोहल्ले हाँ, सॉरी, मैं पंजाबी नहीं, उसका प्लॉट इनको काट के दे रही है गवर्नमेंट, तो गांव वालों के लिए तो खड़ी है।
मरले का प्लाट,
नहीं, ऐसा नहीं है। अब देखिए, पहले की सरकार क्या कर रही थी नहीं मालूम है, लेकिन ये सरकार बहुत अच्छा काम कर रही है, क्योंकि देखिए, आम आदमी पार्टी की जो भी सरकार है, अगर आप दिल्ली की बात करें, मैं पंजाब की बात नहीं, मैं सिर्फ दिल्ली की अगर बात करूँ, क्योंकि मैं दिल्ली से बिलोंग करती हूँ, एक आम पब्लिक के लिए, एक गरीब के लिए, एक मीडियम क्लास के लिए आम आदमी पार्टी और आम आदमी पार्टी की सरकार बहुत अच्छा काम करती है। तो मान साहब की जो सरकार है, उनका बहुत ज़्यादा फोकस मीडियम क्लास में जो गरीब तबके के लोग हैं, उन पे बहुत ज़्यादा शुरू से फोकस रहा है और रहेगा फोकस। अभी मान साहब सरकार ने बोला है कि हम उसको 6 महीने का भी हम टाइम देंगे और कोई ब्याज नहीं लगेगा। इतनी बड़ा मतलब उन्होंने एक अच्छा सा स्टेप वो लिया, कदम उठाया है। मैं एक ही मैसेज देना चाहूँगी कि सब लोगों को बढ़ चढ़ के हिस्सा लेना चाहिए इस मुसीबत। देखिए, आज इनके ऊपर मुसीबत है, कल हमारे ऊपर भी हो सकती है, परसों किसी और के ऊपर भी हो सकती है। अगर आज हम इनके लिए खड़े नहीं होंगे तो कल ये हमारे लिए भी खड़े नहीं होंगे। और पंजाब एक ऐसा राज्य है जो पूरे देश का अन्नदाता है। और देश में जब भी कहीं पर मुसीबत आती है तो पंजाब के ही साथी खड़े होते हैं, चाहे वो लंगर से लेके हो, चाहे कपड़े से लेके हो, या किसी भी तरीके की मदद से लेकर हो, वो हमेशा पंजाब के लोग हमेशा मदद करते हैं, किसी भी राज्य में विपदा आ जाए, हमेशा हमेशा खड़े होते हैं।